ਅੱਜ ਕੱਲ ਨਾ ਜਦੋਂ ਕੋਈ ਰਿਸ਼ਤਾ ਦੇਖਦਾ ਤਾਂ ਕਹਿਣਗੇ ਸਾਡੇ ਭਾਈ ਇੱਕੋ ਹੀ ਡਿਮਾਂਡ ਆ, ਮੁੰਡਾ ਬਸ ਕੁਝ ਖਾਂਦਾ ਪੀਂਦਾ ਨਾ ਹੋਵੇ। ਕੀ ਗੱਲ ਭਾਈ, ਮੁੰਡੇ ਨੂੰ ਫਿਰ ਗਲੂਕੋਜ਼ ਦੀਆਂ ਬੋਤਲਾਂ ਲਾ ਕੇ ਜਾਂਦਾ ਰੱਖੋਗੇ? ਖਾਊ ਪੀਊਗਾ ਤਾਂ ਹੈ ਹੀ ਹੁਣ ਵਿਚਾਰਾ। ਜਾਂ ਜੇ ਕੋਈ ਸੋਫੀ ਬੰਦਾ ਕਿਸੇ ਵਿਆਹ 'ਚ ਜਾਂਦਾ ਤਾਂ ਕਹਿਣਗੇ ਬਾਈ ਜੀ ਤੁਸੀਂ ਇੱਧਰ ਆ ਜਾਓ, ਇੱਧਰ ਸਾਰੇ ਖਾਣ ਪੀਣ ਵਾਲੇ ਬੈਠੇ ਨੇ। ਮਤਲਬ ਕਿ ਖਾਣ ਪੀਣ ਵਾਲਾ ਟਾਈਟਲ ਤਾਂ ਪੈਗ ਸ਼ੈਗ ਵਾਲੇ ਲਈ ਬੈਠਿਆ। ਪੰਜਾਬ ਦੀ ਏਡੀ ਗੰਦੀ ਤਰਾਸਦੀ ਹੋ ਗਈ ਕਿ ਸੋਫੀ ਬੰਦਿਆਂ ਨੂੰ ਕੋਈ ਟਾਈਟਲ ਹੀ ਨਹੀਂ ਮਿਲਿਆ ਹਜੇ ਤੱਕ। ਅੱਧੇ ਤਾਂ ਕਹਿ ਜਾਣਗੇ ਤਾਂ ਲਾਦੜੂ ਨੇ, ਅੱਧੇ ਕਹਿਣਗੇ ਇਹਨਾਂ ਨੇ ਕਿਹੜੀ ਦੁਨੀਆ ਦੇਖੀ ਹੈ, ਤਾਂ ਉਹੀ ਤੁਰੇ ਫਿਰਦੇ ਨੇ। ਜਾਂ ਜਦੋਂ ਕੋਈ ਸ਼ਾਮ ਨੂੰ ਤਿੰਨ ਚਾਰ ਬੰਦੇ ਇਕੱਠੇ ਬੈਠੇ ਹੋਣ, ਉਹਨਾਂ ਚੋਂ ਇੱਕ ਬੰਦਾ ਸੋਫੀ ਬੈਠਾ ਹੋਵੇ ਤਾਂ ਉਹ ਤੇ ਪਤਾ ਗਿਆਨ ਆਏ ਝਾੜਨਗੇ ਜਿਵੇਂ ਐਮਬੀਬੀਐਸ ਡਾਕਟਰ ਲੱਗੇ ਹੁੰਦੇ ਆ, ਵੀ ਅਸ ਰੋਟੀ ਤੋਂ ਪਹਿਲਾਂ ਨਾ ਦੋ ਕੁ ਪੈਗ ਤਾਂ ਜ਼ਰੂਰੀ ਨੇ, ਇਹਦੇ ਨਾਲ ਨਾ ਤਾਂ ਬੰਦੇ ਨੂੰ ਕੋਈ ਬਿਮਾਰੀ ਲੱਗੇ, ਨਾ ਕੋਈ ਇਹ ਸਾਈਡ ਇਫੈਕਟ ਕਰਦੀ ਹੈ, ਫਿਰ ਤਾਂ ਦਵਾਈ ਹੈ ਇੱਕ ਤਰ੍ਹਾਂ ਦੀ। ਦੋ ਪੈਗਾਂ ਤੋਂ ਬੰਦਾ ਚਾਰ ਪੈਗਾਂ ਤੇ ਆ ਜਾਂਦਾ, ਚਾਰ ਤੋਂ ਛੇ ਤੇ ਆ ਜਾਂਦਾ, ਛੇ ਤੋਂ ਐਂ ਕਹਿੰਦੇ ਵੀ ਹੁਣ ਤਾਂ ਬੋਤਲ ਨੇੜੇ ਰਹਿ, ਵੀ ਸਾਰੀ ਬੋਤਲ ਹੀ ਖਿੱਚ ਦੋ। ਫਿਰ ਛੇ ਕੁ ਸਾਲਾਂ ਬਾਅਦ ਡਾਕਟਰ ਮੇਨ ਬੁਲਾਉਂਦਾ ਉਹਨਾਂ ਨੂੰ ਹਸਪਤਾਲ 'ਚ ਵੀ ਭਾਈ ਆ ਜਾਓ, ਵੀ ਹੁਣ ਆਪਦੇ ਵਾਲੀ ਦਵਾਈ ਬੰਦ ਕਰ ਲਓ ਤੇ ਹਸਪਤਾਲ ਵਾਲੀ ਨੂੰ ਸ਼ੁਰੂ ਕਰ ਲਓ, ਕਿਉਂਕਿ ਲੀਵਰ ਤੁਹਾਡਾ ਸਮਝ ਲਓ ਗਿਆ।